ਹਾਂਜੀ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ ਜਾਣੇ? I hope ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ ਤੇ ਆਪਣੇ ਆਪਣੇ ਪਰਿਵਾਰਾਂ ਵਿੱਚ, ਘਰਾਂ ਵਿੱਚ ਤੰਦਰੁਸਤ ਤੇ ਖੁਸ਼ਹਾਲ ਹੋਵੋਗੇ। ਤੇ ਅੱਜ ਦਾ ਆਪਣਾ ਵਲੌਗ ਆ ਜੀ, ਅੱਜ ਆਪਾਂ ਵਾਪਸੀ ਕਰਨ ਲੱਗੇ ਹਾਂ ਪੁਰਤਗਾਲ ਤੋਂ ਜਰਮਨੀ। ਤੇ ਆਪਾਂ ਨੂੰ ਇੱਕ ਵੀਕ ਇੱਥੇ ਲੱਗ ਗਿਆ, ਸੱਤ ਅੱਠ ਤਰੀਕ ਨੂੰ ਆਪਾਂ ਆਏ ਸੀ ਤੇ ਹੁਣ ਪੰਦਰਾਂ ਸੋਲਾਂ ਤਰੀਕ ਨੂੰ ਆਪਾਂ ਵਾਪਸੀ ਕਰ ਰਹੇ ਹਾਂ। ਤੇ ਵਾਪਸੀ ਵੇਲੇ ਮਤਲਬ ਆਪਾਂ ਤੁਰ ਪਏ ਹਾਂ ਘਰੋਂ ਤੇ ਦੋ ਢਾਈ ਤਿੰਨ ਕੁ ਘੰਟੇ ਦੀ ਦੂਰੀ 'ਤੇ ਆਪਣਾ ਏਅਰਪੋਰਟ ਆ, ਜਿੱਥੋਂ ਤਕਰੀਬਨ ਹੀ ਜਿੱਦਾਂ ਲੋਕ ਕਾਰਡ 'ਤੇ ਪੁਰਤਗਾਲ ਦਾ ਅਪਲਾਈ ਕਰਦੇ ਆ, ਪੇਪਰ ਪੁਰਤਗਾਲ ਦੇ ਹੁੰਦੇ ਆ ਅਤੇ ਤਿੰਨ ਕੁ ਮੰਥ ਦਾ ਆਪਣਾ ਇਹ ਵੀਜ਼ਾ ਹੁੰਦਾ ਵਾ ਪੁਰਤਗਾਲ ਵਾਲਾ। ਅਤੇ ਉੱਥੇ ਪੇਪਰ ਅਪਲਾਈ ਜਾ ਕੇ ਕਰਕੇ ਜਾਂ ਹੈ ਨਾ ਜਿੱਦਾਂ ਬਾਇਓਮੈਟਰਿਕ ਫਿੰਗਰਾਂ ਦੀ ਜਦੋਂ ਡੇਟ ਹੁੰਦੀ ਆ, ਉਹਦੀ ਵੇਟ ਕਰਨ ਵਾਸਤੇ ਕਈ ਜਾਣੇ ਕੋਈ ਜਰਮਨ ਚਲੇ ਜਾਂਦਾ ਵਾ, ਕੋਈ ਸਪੇਨ, ਕੋਈ ਹੋਰ ਜਿਹੜੀਆਂ ਯੂਰਪ ਕੰਟਰੀਜ਼ ਆ ਲਾਗੇ ਲਾਗੇ, ਅਤੇ ਉੱਥੇ ਚਲ ਜਾਂਦੇ ਆ ਸਾਰੇ। ਅਤੇ ਆਪਾਂ ਵੀ ਮਤਲਬ ਮੇਰੇ ਹਿਸਾਬ ਨਾਲ ਛੇ ਕੁ ਦਿਨ, ਛੇ ਸੱਤ ਦਿਨ ਜਦੋਂ ਮੈਂ ਇੰਡੀਆ ਤੋਂ ਆਈ ਸੀਗੀ, ਛੇ ਸੱਤ ਦਿਨ ਹੀ ਆਪਾਂ ਪੁਰਤਗਾਲ ਰੁਕੇ ਸੀ। ਅਤੇ ਜਦੋਂ ਬਾਰਾਂ ਮਾਰਚ ਨੂੰ I think ਮੇਰਾ ਵੀਜ਼ਾ ਖਤਮ ਹੋਣਾ ਸੀਗਾ ਅਤੇ ਛੇ ਤਰੀਕ ਨੂੰ ਆਪਾਂ ਜਰਮਨ ਚਲੇ ਗਏ ਸੀਗੇ। ਅਤੇ ਅੱਜ ਇੱਕ ਸਾਲ ਬਾਅਦ ਮੇਰੇ ਹਿਸਾਬ ਨਾਲ ਦਸ ਕੁ ਮੰਥ ਬਾਅਦ ਆਪਾਂ ਨੌ ਦਸ ਮੰਥ ਬਾਅਦ ਇੱਥੇ ਪੁਰਤਗਾਲ ਆਏ ਹਾਂ ਵਾਪਸ ਅਤੇ ਹਫ਼ਤਾ ਕੁ ਇੱਥੇ ਰਹੇ ਹਾਂ ਅਤੇ ਬਾਇਓਮੈਟਰਿਕ ਵਾਸਤੇ ਆਏ ਸੀ। ਅਤੇ ਅੱਜ ਹੁਣ ਅੱਠ ਨੌ ਦਿਨ ਇੱਥੇ ਰੁਕ ਕੇ ਅਤੇ ਆਪਾਂ ਵਾਪਸੀ ਕਰਨ ਲੱਗੇ ਹਾਂ। ਅਤੇ ਦੋ ਤਿੰਨ ਘੰਟੇ ਦੀ ਵਾਟ 'ਤੇ ਆ ਜਿਹੜਾ ਇੱਥੋਂ ਦਾ ਕਹਿ ਸਕਦੇ ਹਾਂ ਕਿ ਮੇਨ ਏਅਰਪੋਰਟ ਆ, ਮਤਲਬ ਮੇਨ ਨਹੀਂ ਕਹਿ ਸਕਦੇ ਕਿ ਉਹ ਵੈਸੇ ਤਾਂ ਮੇਨ ਇੱਥੋਂ ਦਾ ਲਿਸਬਨ ਆ, ਬਟ ਜਿੱਦਾਂ ਜਿਨ੍ਹਾਂ ਦੇ ਅਜੇ ਕਾਰਡ ਵਗੈਰਾ ਨਹੀਂ ਬਣੇ ਹੁੰਦੇ, ਇਲੀਗਲ ਹੁੰਦੇ ਆ ਆਪਾਂ, ਕੋਈ ਵੀ ਕੰਟਰੀਆਂ ਦੇ ਲੋਕ ਆ, ਇੰਡੀਆ ਦੇ ਹੋ ਗਏ, ਪਾਕਿਸਤਾਨ ਦੇ ਹੋ ਗਏ ਜਾਂ ਹੋਰ ਵੀ ਕਈ ਕੰਟਰੀਆਂ ਤੋਂ ਲੋਕ ਆਉਂਦੇ ਆ ਪੁਰਤਗਾਲ ਦੇ ਪੇਪਰਾਂ ਵਾਸਤੇ, ਅਤੇ ਉਹ ਉੱਥੋਂ ਏਅਰਪੋਰਟ ਤੋਂ ਚੜ੍ਹਦੇ ਆ, ਕਿਉਂਕਿ ਉੱਥੋਂ ਫਲਾਈਟ ਲੈਣ ਦਾ ਆਪਣਾ ਇਹ ਰੀਜ਼ਨ ਹੋ ਜਾਂਦਾ ਵਾ ਕਿ ਆਪਣੀ ਪੁੱਛਗਿੱਛ ਜਿਹੜੀ ਆ ਉਹ ਘੱਟ ਹੁੰਦੀ ਆ, ਪੁੱਛ ਪੜਤਾਲ ਨਹੀਂ ਹੁੰਦੀ। ਅਤੇ ਇਸ ਕਰਕੇ ਆਪਾਂ ਮਤਲਬ ਇਹ ਵਾਲੇ ਏਅਰਪੋਰਟ ਤੋਂ ਆਏ ਵੀ ਜਰਮਨ ਤੋਂ ਜਦੋਂ, ਅਤੇ ਤਿੰਨ ਮੰਥ ਦਾ ਮਤਲਬ ਉਦੋਂ ਵੀਜ਼ਾ ਮਿਲਦਾ ਆਪਣਾ ਹੈ ਨਾ, ਟੂਰਿਸਟ ਲੈ ਕਹਿ ਲਓ, ਸ਼ੈਂਗਨ ਜਾਂ ਜੋ ਵੀ ਵੀਜ਼ਾ, ਅਤੇ ਉਹ ਖਤਮ ਹੋ ਚੁੱਕਾ ਸੀ ਅਤੇ ਮੈਨੂੰ ਡਰ ਵੀ ਸੀਗਾ, ਪਰ ਨਾ ਤਾਂ ਸਾਨੂੰ ਆਉਂਦਿਆਂ ਕਿਸੇ ਨੇ ਪੁੱਛਿਆ ਅਤੇ ਨਾ ਹੀ ਜਦੋਂ ਆਪਾਂ ਹੁਣ ਅੱਜ ਵਾਪਸ ਜਾਣ ਲੱਗੇ ਹਾਂ ਅਤੇ ਕਿਸੇ ਨੇ ਵੀ ਪੁੱਛ ਪੜਤਾਲ ਬਿਲਕੁਲ ਹੀ ਨਹੀਂ ਕੀਤੀ। ਅਤੇ ਰਸਤੇ ਦੇ ਵਿੱਚ ਆਪਾਂ ਇਹ ਮੋਲ ਸੀਗਾ ਕਾਫੀ ਵੱਡਾ ਅਤੇ ਇੱਥੇ ਛੇ ਸੱਤ ਦਿਨ ਰੁਕੇ ਤਾਂ ਹੈਗੇ ਹਾਂ, ਬਟ ਸਾਡੇ ਕੋਲੋਂ ਇੱਥੇ ਆਇਆ ਨਹੀਂ ਗਿਆ। ਅਤੇ ਅੱਜ ਜਾਂਦੇ ਵਕਤ ਫਿਰ ਮਨ ਸੀਗਾ ਕਿ ਚਲੋ ਇੱਥੋਂ ਥੋੜ੍ਹਾ ਘੁੰਮ ਫਿਰ ਕੇ ਫਿਰ ਅੱਗੇ ਜਾਂਦੇ, ਕਿਉਂਕਿ ਸਾਡੇ ਕੋਲ ਕਾਫੀ ਜ਼ਿਆਦਾ ਟਾਈਮ ਸੀਗਾ। ਵੈਸੇ ਵੀ ਫਲਾਈਟ 'ਤੇ ਦੋ ਤੋਂ ਤਿੰਨ ਘੰਟੇ ਲੱਗਦੇ ਆ, I think ਦੋ ਤੋਂ ਢਾਈ ਕੁ ਘੰਟੇ ਦੇ ਵਿੱਚ ਆਪਾਂ ਪੁਰਤਗਾਲ ਤੋਂ ਜਰਮਨ ਆ ਜਾਂਦੇ ਹਾਂ, ਜਰਮਨੀ ਤੋਂ ਪੁਰਤਗਾਲ ਮਤਲਬ ਜਾ ਸਕਦੇ ਹਾਂ। ਇੰਨਾ ਕੁ ਟਾਈਮ ਫਲਾਈਟ 'ਤੇ ਲੱਗਦਾ ਵਾ। ਅਤੇ ਜਿੱਦਾਂ ਇੱਥੇ ਆਪਾਂ ਜੰਬੂ ਜੀਰੇ ਰੁਕੇ ਸੀ ਤੇ ਜੰਬੂ ਜੀਰੇ ਕਿਉਂਕਿ ਆਪਣੇ ਰਿਲੇਟਿਵ ਸੀਗੇ ਤੇ ਉਹਨਾਂ ਦੇ ਕੋਲ ਆਪਾਂ ਛੇ ਸੱਤ ਦਿਨ ਜਿੰਨੇ ਵੀ ਸਟੇ ਕੀਤਾ, ਉਹਨਾਂ ਦੇ ਕੋਲ ਹੀ ਰੁਕੇ ਸੀਗੇ। ਤੇ ਅੱਜ ਹੁਣ ਵਾਪਸੀ ਟਾਈਮ ਅਸੀਂ ਕਾਫੀ ਟਾਈਮ ਪਹਿਲਾਂ ਹੀ ਤੁਰ ਪਏ, ਕਿਉਂਕਿ ਸਾਨੂੰ ਸੀਗਾ ਕਿ ਦੋ ਤਿੰਨ ਘੰਟੇ ਦਾ ਸਫ਼ਰ ਆ ਤੇ ਆਪਾਂ ਪਹਿਲਾਂ ਤੁਰੀਏ, ਕਿਉਂਕਿ ਇੱਕ ਬਾਰਿਸ਼ ਵੀ ਹੋਈ ਜਾ ਰਹੀ ਸੀਗੀ, ਵੈਦਰ ਵੀ ਚੰਗਾ ਨਹੀਂ ਸੀ, ਤੇ ਇਸ ਕਰਕੇ ਆਪਾਂ ਪਹਿਲਾਂ ਤੁਰ ਪਏ। ਤੇ ਫਿਰ ਕਾਫੀ ਟਾਈਮ ਪਹਿਲਾਂ ਇੱਥੋਂ ਥੋੜ੍ਹਾ ਹੀ ਅੱਗੇ ਸਾਡਾ ਰਹਿ ਗਿਆ ਸੀ ਅੱਧੇ ਘੰਟੇ ਦਾ ਰਸਤਾ, ਤੇ ਫਿਰ ਆਪਾਂ ਇਹ ਵਾਲਾ ਇੱਥੋਂ ਦਾ ਕਹਿ ਸਕਦੇ ਕਾਫੀ ਵੱਡਾ, ਸਭ ਤੋਂ ਵੱਡਾ ਹੀ ਮੋਲ ਇਹ ਆ। ਵੈਸੇ ਤਾਂ ਲਿਸਬਨ ਸਿਟੀ ਦੇ ਵਿੱਚ ਬਹੁਤ ਜ਼ਿਆਦਾ ਮੋਲ ਹੈਗੇ ਆ, ਬਟ ਉਹ ਇੱਥੋਂ ਬਹੁਤ ਜ਼ਿਆਦਾ ਦੂਰ ਸੀਗੀ ਲਿਸਬਨ ਸਿਟੀ, ਜਿਹੜੀ ਮੇਨ ਸਿਟੀ ਆ, ਇੱਥੋਂ ਦਾ ਮੇਨ ਸ਼ਹਿਰ।
ਸੋ ਆ।
ਇਸ ਕਰਕੇ ਆਪਾਂ ਸੋਚਿਆ ਕਿ ਚਲੋ ਇੱਥੋਂ ਥੋੜ੍ਹਾ ਘੁੰਮ ਫਿਰ ਕੇ ਤੇ ਆਪਾਂ ਫੇਰ ਅੱਗੇ ਚੱਲਦੇ ਹਾਂ। ਤੇ ਸਾਡੇ ਕੋਲ ਕਾਫੀ ਖੁੱਲ੍ਹਾ ਟਾਈਮ ਸੀਗਾ, ਬਹੁਤ ਟਾਈਮ ਪਹਿਲਾਂ ਹੀ ਅਸੀਂ ਪਹੁੰਚ ਗਏ, ਮਤਲਬ ਇੱਥੋਂ ਤੱਕ, ਮੋਲ ਤੱਕ। ਤੇ ਵੈਸੇ ਤਾਂ ਵੈਦਰ ਖਰਾਬ ਹੋਣ ਦੇ ਡਰ ਤੋਂ ਆਪਾਂ ਚੱਲ ਪਏ ਘਰੋਂ, ਤੇ ਜਦੋਂ ਅਸੀਂ ਇੱਥੋਂ ਤੱਕ ਆਏ ਤੇ ਉਦੋਂ ਨੂੰ ਧੁੱਪ ਲੱਗ ਗਈ ਸੀ, ਬੜਾ ਵਧੀਆ ਦਿਨ ਲੱਗ ਗਿਆ ਸੀਗਾ। ਤੇ ਫਿਰ ਇਸ ਕਰਕੇ ਆਪਾਂ ਉਸ ਹਿਸਾਬ ਨਾਲ ਚੱਲ ਪਏ। ਤੇ ਇਹ ਫਿਰ ਇੱਥੇ ਆਪਾਂ ਅੱਧਾ ਘੰਟਾ ਰੁਕੇ ਹੋਵਾਂਗੇ, ਵੀਹ ਪੱਚੀ ਮਿੰਟ, ਅੱਧਾ ਘੰਟਾ ਰੁਕ ਕੇ ਤੇ ਫਿਰ ਆਪਾਂ ਅੱਗੇ ਚੱਲ ਪਏ। ਤੇ ਅੱਧੇ ਘੰਟੇ ਦੀ ਡਰਾਈਵ ਤੋਂ ਬਾਅਦ ਤੇ ਫਿਰ ਆਪਾਂ ਏਅਰਪੋਰਟ ਪਹੁੰਚੇ। ਤੇ ਉੱਥੇ ਜਾ ਕੇ ਜ਼ਿਆਦਾ ਕੋਈ ਚੈੱਕ ਇਨ ਨਹੀਂ ਹੁੰਦੀ, ਕਿਉਂਕਿ ਵੱਡੇ ਬੈਗ ਜਿੱਦਾਂ ਹੋ ਜਾਂਦੇ ਆ, ਤੇਈ ਕਿੱਲੋ ਦੇ ਬੈਗ ਹੋ ਜਾਂਦੇ, ਵੀਹ ਕਿੱਲੋ ਦੇ, ਉਹ ਆਪਾਂ ਕੈਰੀ ਨਹੀਂ ਕਰਦੇ, ਕਿਉਂਕਿ ਜਦੋਂ ਆਪਾਂ ਆਉਂਦੇ ਹਾਂ ਇੱਥੋਂ ਜਰਮਨੀ ਤੋਂ ਪੁਰਤਗਾਲ ਵੀ, ਤੇ ਫਿਰ ਆਪਾਂ ਛੋਟੇ ਜਿੱਦਾਂ ਹੈਂਡ ਬੈਗ ਲੈ ਲਈਦੇ ਆ, ਕਿਉਂਕਿ ਹਰ ਇੱਕ ਨੇ ਦੋ ਤਿੰਨ ਦਿਨ ਵਾਸਤੇ ਜਾਣਾ ਹੁੰਦਾ ਵਾ, ਜ਼ਿਆਦਾ ਕਿਸੇ ਦਾ ਇਸ ਤੋਂ ਵੱਧ ਕੰਮ ਨਹੀਂ ਹੁੰਦਾ। ਤੇ ਇੱਥੇ ਫਿਰ ਆਪਾਂ ਏਅਰਪੋਰਟ ਪਹੁੰਚ ਗਏ ਤੇ ਚੈੱਕ ਇਨ ਕੀਤੀ ਤੇ ਪੰਦਰਾਂ ਵੀਹ ਮਿੰਟ ਹੀ ਉੱਥੇ ਲੱਗੇ, ਤੇ ਅੱਗੇ ਬਸ ਫਿਰ ਅਸੀਂ ਫਲਾਈਟ ਦੀ ਵੇਟ ਕਰਦੇ ਹਾਂ, ਉੱਥੇ ਸਾਨੂੰ ਪੰਤਾਲੀ ਕੁ ਮਿੰਟ ਲੱਗ ਗਏ। ਤੇ ਫਿਰ ਚਲੋ ਚੈੱਕ ਇਨ ਵਗੈਰਾ ਹੋ ਕੇ ਫਲਾਈਟ 'ਚ ਬੈਠੇ ਤੇ ਫਲਾਈਟ ਫਿਰ ਚੱਲ ਪਈ ਸੀਗੀ। ਤੇ ਇਹ ਸੱਤ ਅੱਠ ਦਿਨ ਅਸੀਂ ਉੱਥੇ ਪੁਰਤਗਾਲ ਦੇ ਵਿੱਚ ਰਹੇ ਤੇ ਉੱਥੇ ਸਾਡੇ ਦੋ ਤਿੰਨ ਕੰਮ ਸੀਗੇ, ਉਹ ਕੰਮ ਤੇ ਸਾਡੇ ਜ਼ਿਆਦਾ ਨਹੀਂ ਹੋਏ। ਚਲੋ ਵਾਹਿਗੁਰੂ ਪਰਮਾਤਮਾ ਜਿੱਦਾਂ ਵੀ ਹੈ ਨਾ ਉਹਦੀ ਰਜ਼ਾ ਵਾ, ਸਾਨੂੰ ਫਿਰ ਉਹਦੇ ਵਿੱਚ ਰਹਿਣਾ ਪੈਂਦਾ ਵਾ ਤੇ ਆਪਾਂ ਪਰਮਾਤਮਾ ਦੇ ਨਾਲ ਕੋਈ ਸਵਾਲਾਤ ਨਹੀਂ ਕਰ ਸਕਦੇ। ਉਹਨੇ ਜੋ ਵੀ ਸਾਡੇ ਲਈ ਸੋਚਿਆ ਹੁੰਦਾ ਉਹ ਚੰਗਾ ਹੀ ਸੋਚਿਆ ਹੁੰਦਾ ਵਾ। ਅਸੀਂ ਹੋ ਸਕਦਾ ਵਾ ਕਿ ਆਪਣੇ ਲਈ ਕੁਝ ਹੋਰ ਸੋਚਦੇ ਹੋਈਏ, ਪਰ ਪਰਮਾਤਮਾ ਨੇ ਉਹਦੇ ਨਾਲੋਂ ਵੀ ਚੰਗਾ ਸਾਡੇ ਲਈ ਸੋਚਿਆ ਹੋਵੇ। ਤੇ ਫਿਰ ਸੱਤ ਅੱਠ ਦਿਨ ਰਹਿ ਕੇ ਤੇ ਜਿਹੜੇ ਇੱਕ ਦੋ ਕੰਮ ਸਾਡੇ ਹੋ ਗਏ ਹੈ ਨਾ, ਜਿਹੜੇ ਜ਼ਰੂਰੀ ਸੀਗੇ, ਉਹ ਕਰਕੇ ਤੇ ਫਿਰ ਆਪਾਂ ਚੱਲ ਪਏ ਵਾਪਸ। ਤੇ ਵਧੀਆ ਸਾਡਾ ਇੱਥੇ ਪੁਰਤਗਾਲ ਦੇ ਵਿੱਚ ਵੀ, ਕਿਉਂਕਿ ਦਸ ਨੌ ਦਸ ਮੰਥ ਬਾਅਦ ਮੈਂ ਵਾਪਸ ਗਈ ਸੀਗੀ ਪੁਰਤਗਾਲ, ਤੇ ਵਧੀਆ ਸਾਡਾ ਉੱਥੋਂ ਦਾ ਸਫ਼ਰ ਰਿਹਾ। ਤੇ ਲਓ ਜੀ ਆਪਾਂ ਚੱਲ ਪਈ ਆ ਇੱਥੇ ਫਲਾਈਟ। ਤੇ ਇਹ ਕਿਉਂਕਿ ਲੋਕਲ ਜਿਹੀ ਫਲਾਈਟ ਹੁੰਦੀ ਆ, ਇਹ ਛੋਟੀ ਫਲਾਈਟ ਹੁੰਦੀ ਆ, ਇਹਦੇ ਵਿੱਚ ਆਪਾਂ ਨੂੰ ਕੁਛ ਸਰਵ ਨਹੀਂ ਕਰਦੇ, ਇਹਦੇ ਵਿੱਚ ਆਪਣਾ ਫੂਡ ਵਗੈਰਾ ਤਾਂ ਹੁੰਦਾ ਨਹੀਂ ਆ। ਇਹ ਆਪਾਂ ਘਰੋਂ ਹੀ ਕੈਰੀ ਕਰਕੇ ਲੈ ਕੇ ਜਾਂਦੇ ਹਾਂ ਆਪਣਾ ਫੂਡ ਬਣਾ ਕੇ। ਵੈਸੇ ਵੀ ਦੋ ਢਾਈ ਘੰਟੇ ਦੀ ਵਾਟ ਹੁੰਦੀ ਆ ਅਤੇ ਮਤਲਬ ਜ਼ਿਆਦਾ ਕਹਿ ਸਕਦੇ ਹਾਂ ਕਿ ਜ਼ਰੂਰਤ ਹੀ ਨਹੀਂ ਪੈਂਦੀ ਆਪਾਂ ਨੂੰ ਖਾਣੇ ਦੀ। ਜੇ ਆਪਾਂ ਘਰੋਂ ਵਧੀਆ ਆਪਣਾ ਨਾਸ਼ਤਾ ਵਗੈਰਾ, ਲੰਚ ਜਾਂ ਕੁਛ ਵੀ ਡਿਨਰ ਕਰਕੇ ਆਪਾਂ ਤੁਰਦੇ ਹਾਂ ਤਾਂ ਫਿਰ ਆਪਾਂ ਨੂੰ ਫਲਾਈਟ ਦੇ ਵਿੱਚ ਲੋੜ ਹੀ ਨਹੀਂ ਪੈਂਦੀ ਖਾਣੇ ਦੀ। ਅਤੇ ਇਸ ਤਰ੍ਹਾਂ ਆਪਣੀ ਇਹ ਫਲਾਈਟ ਜਿਹੜੀ ਆ ਕਾਫੀ ਜ਼ਿਆਦਾ ਸਸਤੀ ਵੀ ਹੋ ਗਈ ਸੀਗੀ। ਮੇਰੇ ਹਿਸਾਬ ਨਾਲ ਪੱਚੀ ਪੱਚੀ ਯੂਰੋ ਦੀ ਸਾਡੀ ਟਿਕਟ ਸੀਗੀ। ਇੱਥੋਂ ਜਦੋਂ ਜਰਮਨ ਤੋਂ ਵੀ ਆਪਾਂ ਗਏ ਹਾਂ ਅਤੇ ਜਰਮਨ ਤੋਂ ਵੀ ਜਿੱਦਾਂ ਲੋਕਲ ਹੀ ਇੱਕ ਏਅਰਪੋਰਟ ਆ, ਛੋਟਾ ਏਅਰਪੋਰਟ ਆ, ਉੱਥੋਂ ਹੀ ਤਕਰੀਬਨ ਲੋਕ ਇੱਧਰ ਨੂੰ ਟਰੈਵਲ ਕਰਦੇ ਆ, ਕਿਉਂਕਿ ਮੇਨ ਜਿਹੜਾ ਫਰੈਂਕਫਰਟ ਵਾਲਾ ਏਅਰਪੋਰਟ ਆ ਉੱਥੇ ਬਹੁਤ ਜ਼ਿਆਦਾ ਪੁੱਛ ਗਿੱਛ ਹੁੰਦੀ ਆ। ਅਤੇ ਇਹ ਕਹਿ ਸਕਦੇ ਹਾਂ ਕਿ ਫਾਰੋ ਏਅਰਪੋਰਟ ਆ ਇੱਥੋਂ ਦਾ ਪੁਰਤਗਾਲ ਦਾ, ਮੇਨਲੀ ਤਕਰੀਬਨ ਹੀ ਪੇਪਰਾਂ ਵਾਲੇ ਲੋਕ ਜਿੰਨੇ ਵੀ ਆਉਂਦੇ ਆ ਪੇਪਰ ਬਣਾਉਣ ਵਾਸਤੇ, ਅਤੇ ਉਹ ਇੱਥੋਂ ਫਾਰੋ ਤੋਂ ਹੀ ਟਰੈਵਲ ਕਰਦੇ ਆ, ਕਿਉਂਕਿ ਮੇਨ ਜਿਹੜਾ ਹੋ ਜਾਂਦਾ ਵਾ ਫਰੈਂਕਫਰਟ ਵਾਲਾ ਏਅਰਪੋਰਟ, ਉੱਥੇ ਆਪਾਂ ਅਗਰ ਆਪਣਾ ਜਿਹੜਾ ਵੀਜ਼ਾ ਵਾ ਉਹ ਲੰਘ ਚੁੱਕਿਆ ਵਾ ਵੀਜ਼ੇ ਦਾ ਟਾਈਮ ਹੈ ਨਾ, ਭਾਵੇਂ ਟੂਰਿਸਟ ਕਹਿ ਲਓ ਕੋਈ ਵੀ, ਅਤੇ ਫਿਰ ਆਪਾਂ ਟਰੈਵਲ ਨਹੀਂ ਕਰ ਸਕਦੇ ਮੇਨ ਜਿਹੜਾ ਉੱਥੋਂ ਦਾ ਵਾ ਆਪਣਾ ਫਰੈਂਕਫਰਟ ਮੇਨ ਵੱਡਾ, ਕਿਉਂਕਿ ਉਹ ਬਹੁਤ ਜ਼ਿਆਦਾ ਵੱਡਾ ਏਅਰਪੋਰਟ ਆ। ਇਸ ਕਰਕੇ ਸਾਰੇ ਹੀ ਮਤਲਬ ਇੱਥੋਂ ਇਹ ਲੋਕਲ ਜਰਮਨੀ ਵਾਲਾ ਵੀ ਏਅਰਪੋਰਟ ਆ ਅਤੇ ਉੱਥੋਂ ਸਿੱਧੀ ਫਲਾਈਟ ਲੈਂਦੇ ਆ ਪੁਰਤਗਾਲ ਫਾਰੋ ਦੀ। ਅਤੇ ਫਾਰੋ ਛੋਟਾ ਜਿਹਾ ਸਮੋਲ ਜਿਹਾ ਕਹਿ ਸਕਦੇ ਏਅਰਪੋਰਟ ਆ, ਇੱਥੇ ਲੋਕਲ ਫਲਾਈਟਸ ਜ਼ਿਆਦਾ ਹੁੰਦੀਆਂ ਵਾ। ਅਤੇ ਜਿਨ੍ਹਾਂ ਨੇ ਲਿਸਬਨ ਵੀ ਜਾਣਾ ਵਾ, ਲਿਸਬਨ ਸਿਟੀ ਪੁਰਤਗਾਲ ਦਾ ਮੇਨ ਸ਼ਹਿਰ ਆ, ਅਤੇ ਜਿਨ੍ਹਾਂ ਨੇ ਉੱਥੇ ਜਾ ਕੇ ਕੋਈ ਕਹਿ ਸਕਦੇ ਹਾਂ ਵੱਡੀਆਂ ਮਤਲਬ ਇੰਟਰਨੈਸ਼ਨਲ ਫਲਾਈਟਸ ਲੈਣੀਆਂ ਵਾ, ਉਹ ਇੱਥੋਂ ਫਾਰੋ ਤੋਂ ਲੋਕਲ ਫਲਾਈਟ ਲੈ ਕੇ ਲਿਸਬਨ ਜਾ ਸਕਦੇ ਆ ਅਤੇ ਫਿਰ ਉੱਥੋਂ ਇੰਟਰਨੈਸ਼ਨਲ ਕੋਈ ਵੀ ਫਲਾਈਟ ਉਹ ਲੈ ਕੇ ਅਤੇ ਕਿਸੇ ਵੀ ਆਊਟ ਆਫ ਕੰਟਰੀ ਜਾ ਸਕਦੇ ਆ। ਅਤੇ ਬਹੁਤ ਹੀ ਵਧੀਆ ਸਾਡਾ ਟਾਈਮ ਰਿਹਾ, ਅੱਠ ਨੌ ਦਿਨ ਜਿੰਨੇ ਵੀ ਆਪਾਂ ਰਹੇ ਹਾਂ। ਅਤੇ ਕਦੇ ਕਦੇ ਬਾਰਿਸ਼ ਹੋ ਜਾਂਦੀ ਸੀਗੀ। ਵੈਦਰ ਮੈਂ ਪਹਿਲਾਂ ਵੀ ਵਲੋਗਸ ਵਿੱਚ ਦੱਸ ਚੁੱਕੀ ਹਾਂ ਕਿ ਪੁਰਤਗਾਲ ਦਾ ਵੈਦਰ ਬਹੁਤ ਹੀ ਜ਼ਿਆਦਾ ਵਧੀਆ ਵਾ, ਬਿਲਕੁਲ ਆਪਣੇ ਇੰਡੀਆ ਦੇ ਵੈਦਰ ਨਾਲ ਮੈਚ ਕਰਦਾ ਵਾ। ਜਿੱਦਾਂ ਆਪਣੇ ਇੱਥੇ ਬਹੁਤ ਜ਼ਿਆਦਾ ਜੂਨ ਜੁਲਾਈ ਦੇ ਵਿੱਚ ਗਰਮੀ ਕਹਿ ਸਕਦੇ ਹੋ ਜਾਂਦੀ ਹੈਗੀ, ਉਨੀ ਜ਼ਿਆਦਾ ਗਰਮੀ ਵੀ ਨਹੀਂ ਪੈਂਦੀ, ਬਹੁਤ ਉੱਥੇ ਸੈਟਲ ਜਿਹਾ ਵੈਦਰ ਆ। ਬਾਕੀ ਜਿਹੜੇ ਫਾਰਮ ਦੇ ਵਿੱਚ ਕੰਮ ਕਰਦੇ ਆ ਆਪਣੇ ਪੰਜਾਬੀ ਮੁੰਡੇ ਹੋ ਗਏ ਜਾਂ ਹੋਰ ਵੀ ਆਪਣੀਆਂ ਜਿੱਦਾਂ ਹੋਰ ਸਟੇਟਾਂ ਦੇ ਇੱਥੋਂ ਮੁੰਡੇ ਬਹੁਤ ਜ਼ਿਆਦਾ ਹੁਣ ਬਹੁਤ ਲੋਕ ਗਏ ਆ, ਅਤੇ ਉਹ ਜਦੋਂ ਕਿਉਂਕਿ ਬਾਹਰ ਗਰਮੀ 'ਚ ਕੰਮ ਕਰਦੇ ਆ, ਸਟੂਫੇ ਵਗੈਰਾ ਹੁੰਦੇ ਆ ਜਿਨ੍ਹਾਂ 'ਚੋਂ ਫਰੂਟ ਤੋੜਦੇ ਆ, ਅਤੇ ਉਹਨਾਂ ਵਾਸਤੇ ਵੈਦਰ ਮਤਲਬ ਝੱਲਣੀ ਗਰਮੀ ਔਖਾ ਹੋ ਜਾਂਦਾ ਵਾ। ਵੈਸੇ ਉੱਥੋਂ ਦਾ ਵੈਦਰ ਜਿਹੜਾ ਵਾ ਕਹਿ ਸਕਦੇ ਕਿ ਸੈਟਲ ਜਿਹਾ ਵਾ, ਬਹੁਤ ਹੀ ਵਧੀਆ ਵਾ। ਅਤੇ ਅੱਠ ਨੌ ਦਿਨ ਬੜਾ ਵਧੀਆ ਰਿਹਾ ਅਤੇ ਇੱਥੇ ਆਪਾਂ ਘੁੰਮੇ ਫਿਰੇ ਅਤੇ ਅੱਜ ਹੁਣ ਵਾਪਸੀ ਆ। ਅਤੇ ਇਸ ਤੋਂ ਬਾਅਦ ਹੁਣ ਜਿਹੜਾ ਅਗਲਾ ਵਲੋਗ ਆਊਗਾ ਉਹ ਆਪਾਂ ਹੁਣ ਵੀਹ ਕੁ ਦਿਨ ਇੱਥੇ ਰੁਕਾਂਗੇ ਜਰਮਨੀ ਅਤੇ ਫਿਰ ਮੈਂ ਇੰਡੀਆ ਨੂੰ ਵਾਪਸੀ ਕਰੂੰਗੀ ਅਤੇ ਉਹ ਵਾਲਾ ਵਲੋਗ ਵੀ ਜ਼ਰੂਰ ਵੇਖਿਓ ਅਤੇ ਛੇਤੀ ਆਪਾਂ ਉਹ ਅਪਲੋਡ ਕਰਾਂਗੇ। Thank you so ਮੱਚ ਜੀ। ਇਹ ਸੀ ਮੇਰਾ ਅੱਜ ਦਾ ਵਲੋਗ ਅਤੇ ਆਪਣਾ ਸਫ਼ਰ ਕਹਿ ਸਕਦੇ ਹਾਂ ਕਿ ਕਿੱਦਾਂ ਸਾਡੀ ਉੱਥੇ ਜਰਨੀ ਰਹੀ, ਜਿੰਨੇ ਦਿਨ ਵੀ ਪੁਰਤਗਾਲ ਰਹੇ, ਪੁਰਤਗਾਲ ਤੋਂ ਫਿਰ ਵਾਪਸੀ ਕਿਵੇਂ ਕੀਤੀ ਆਪਾਂ, ਇੱਧਰ ਜਰਮਨ ਕਿਵੇਂ ਆਏ। ਅਤੇ ਬਣੇ ਰਹੋ ਮੇਰੇ YouTube channel 'ਤੇ। ਅਤੇ ਜਿਹੜਾ ਨੈਕਸਟ ਵਲੋਗ ਆ, ਉਹ ਹੁਣ ਆਪਾਂ ਇੰਡੀਆ ਜਾਵਾਂਗੇ ਵੀਹ ਕੁ ਦਿਨਾਂ ਬਾਅਦ ਅਤੇ ਟਿਕਟ ਅਜੇ ਮੈਂ ਕਰਾਉਣੀ ਆ, ਬਟ ਚੱਲ ਜਾਣਾ ਵਾ ਹੁਣ, ਅਤੇ ਉਹ ਵਲੋਗ ਵੀ ਆਪਾਂ ਅਪਲੋਡ ਕਰਾਂਗੇ ਅਤੇ ਜ਼ਰੂਰ ਉਹ ਵਲੋਗ ਵੀ ਵੇਖਿਓ, ਇਸ ਵਲੋਗ ਨੂੰ ਵੀ ਵਾਚ ਕਰਿਓ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਵਲੋਗ ਕਿਵੇਂ ਦਾ ਲੱਗਿਆ। ਇਹ ਸਾਰੀਆਂ ਲੋਕੇਸ਼ਨਸ ਪੁਰਤਗਾਲ ਦੀਆਂ ਅਤੇ ਜਰਮਨੀ ਦੀਆਂ ਵਾ ਅਤੇ ਇਹ ਵੀ ਦੱਸਿਓ ਕਿ ਤੁਹਾਨੂੰ ਮਤਲਬ ਇਹ ਵਾਲੀਆਂ ਲੋਕੇਸ਼ਨਸ ਕਿਵੇਂ ਦੀਆਂ ਲੱਗੀਆਂ। ਅਤੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਅੱਗੇ ਵੀ ਸ਼ੇਅਰ ਕਰਿਓ ਇਹਨਾਂ ਵਲੋਗਸ ਨੂੰ। Thank you so ਮੱਚ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਮੇਰੇ ਵਲੋਗਸ ਵੇਖਣ ਵਾਸਤੇ। ਅਤੇ ਜਿਨ੍ਹਾਂ ਨੂੰ ਕਈਆਂ ਨੂੰ ਵਲੋਗਸ ਪਸੰਦ ਨਹੀਂ ਆ, ਜਿਨ੍ਹਾਂ ਨੂੰ ਮੈਂ ਪਸੰਦ ਨਹੀਂ ਆ, ਉਹ ਧੱਕੇ ਨਾਲ ਵਲੋਗ ਵੇਖਦੇ ਆ ਅਤੇ ਉਹਨਾਂ ਨਾਲ ਕੋਈ ਧੱਕੇਸ਼ਾਹੀ ਨਹੀਂ ਆ, ਉਹ ਮੈਨੂੰ ਅਨਸਬਸਕ੍ਰਾਈਬ ਵੀ ਕਰ ਸਕਦੇ ਆ। ਤੁਸੀਂ ਮੇਰੇ ਵਲੋਗ ਵੀ ਵੇਖਣੇ ਆ, ਮੈਨੂੰ ਭੰਡਣਾ ਵੀ ਆ, ਇਹਦੇ ਨਾਲੋਂ ਬੈਸਟ ਆ ਕਿ ਮੈਨੂੰ ਅਨਸਬਸਕ੍ਰਾਈਬ ਕਰ ਦਿਓ। ਬਾਕੀ ਜਿਹੜੇ ਵੀ ਮੇਰੇ ਭੈਣ ਭਰਾ ਮੇਰੇ ਵਲੋਗਸ ਨੂੰ ਪਸੰਦ ਕਰਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਅਤੇ ਅੱਗੇ ਵੀ ਆਪਾਂ ਇੱਦਾਂ ਹੀ ਵਲੋਗਸ ਲੈ ਕੇ ਆਵਾਂਗੇ। ਬਣੇ ਰਹੋ ਮੇਰੇ YouTube channel 'ਤੇ ਅਤੇ ਮਿਲਦੇ ਹਾਂ ਜੀ ਨੈਕਸਟ ਵਲੋਗ ਦੇ ਵਿੱਚ। ਤਦ ਤੱਕ ਦੇ ਲਈ ਧੰਨਵਾਦ ਸਾਰਿਆਂ ਦਾ, ਜਿਹੜੇ ਪਿਆਰ ਕਰਦੇ ਨੇ ਜਾਂ ਜਿਹੜੇ ਹੇਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਦਿਲੋਂ, ਦਿਲ ਦੀਆਂ ਤਹਿਆਂ 'ਚੋਂ ਸ਼ੁਕਰਗੁਜ਼ਾਰ ਹਾਂ ਮੈਂ। Thank you so ਮੱਚ ਜੀ ਅਤੇ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ ਅਤੇ ਇਸੇ ਤਰ੍ਹਾਂ ਹੀ ਆਪਣਾ ਪਿਆਰ ਬਣਾਈ ਰੱਖਿਓ ਅਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।